ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਗੱਲ ਕਰਾਂਗੇ ਮਹਿਲਾ ਕਾਂਸਟੇਬਲ ਬੀਬੀ ਅਮਨਦੀਪ ਕੌਰ ਬਾਰੇ। ਬੜੇ ਨਜ਼ਾਰੇ ਲਏ ਆ ਬੀਬੀ ਨੇ। ਬੀਬੀ ਨੇ ਲੱਖਾਂ ਦੀਆਂ ਘੜੀਆਂ, ਦੋ ਥਾਰਾਂ ਵਾਲੀ ਬੀਬੀ। ਤੇ ਨਿਊਜ਼ ਤੁਹਾਨੂੰ ਇੰਸਟਾਗ੍ਰਾਮ ਕੁਈਨ ਵੀ ਆਂਹਦੇ ਆ। ਦੋ ਮਾਰਚ ਦੀ ਰਾਤ ਨੂੰ ਗ੍ਰਿਫਤਾਰ ਕੀਤਾ ਸੀ ਪੁਲਿਸ ਨੇ ਤੇ ਸਤਾਰਾਂ ਗ੍ਰਾਮ ਹੀਰੋਇਨ ਸਮੇਤ ਗ੍ਰਿਫਤਾਰ ਕੀਤਾ। ਹਾਏ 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 ਹਾਏ, ਫੁੱਲ ਨਜ਼ਾਰੇ ਲੈ ਰਹੀ ਬੀਬੀ। ਮਤਲਬ ਪੰਜਾਬ ਪੁਲਿਸ 'ਚ ਰਹਿ ਕੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚਿੱਟਾ ਵੇਚਣਾ ਕਿੱਡੀ ਕੁ ਚੰਗੀ ਗੱਲ ਆ। ਇਹਦੇ ਖਿਲਾਫ ਫੁੱਲ ਐਕਸ਼ਨ ਹੋਣਾ ਚਾਹੀਦਾ ਤੇ ਆਮ ਬੰਦਾ ਤਾਂ ਕਰੂਗਾ ਕੀ? ਕੋਈ ਨਹੀਂ, ਗਰੀਬਾਂ ਦੀਆਂ ਤਾਂ ਕੋਠੀਆਂ ਢਹਿ ਗਈਆਂ ਆ। ਹੁਣ ਇਹਦੀ ਕੋਠੀ 'ਤੇ ਵੇਖਦੇ ਹਾਂ ਕਦੋਂ ਫਿਰੂਗਾ ਪੰਜਾ। ਹੁਣ ਇੱਕ ਅਫਸਰ ਨਾਲ ਇਹਨੂੰ ਪਤਾ ਨਹੀਂ ਇਹ ਅਫਸਰ ਹੈ ਕਿ ਕੋਈ ਕੀ ਆ, ਆਪਾਂ ਨਹੀਂ ਕਹਿੰਦੇ। ਇਹ ਕੁਝ ਚੈਨਲਾਂ ਨੇ ਆਡੀਓ ਪਾਈ ਹੋਈ ਆ ਕਿ ਜਿੱਥੇ ਉਹ ਬੰਦਾ ਕਹਿ ਰਿਹਾ ਵੀ ਹਾਂ ਵੀ ਬੀਬਾ ਜੀ ਦਸ ਹਜ਼ਾਰ ਦਿੰਦਾ, ਵੀਹ ਹਜ਼ਾਰ ਦਿੰਦਾ, ਆ ਜਾਓ, ਆ ਜਾਓ, ਆ ਜਾਓ। ਇਹ ਅੱਛਾ ਬੀਬਾ ਜੀ ਰਹਿਣ ਵਾਲੇ ਆ ਮੇਰਾ ਖਿਆਲ ਮਾਨਸਾ ਦੇ, ਅਤੇ ਬਠਿੰਡੇ ਇਹਨਾਂ ਦੀ ਮੇਰਾ ਖਿਆਲ ਬਠਿੰਡੇ ਪੋਸਟਿੰਗ ਸੀ, ਡਿਊਟੀ ਸੀਗੀ ਬਠਿੰਡੇ। ਅਤੇ ਡਿਊਟੀ ਵੀ ਇੱਕ ਹਸਪਤਾਲ 'ਚ ਸੀਗੀ, ਡਿਊਟੀ ਵੀ ਨਜ਼ਾਰੇ ਵਾਲੀ। ਦਸ ਵਜੇ ਜਾਣਾ ਅਤੇ ਦੋ ਵਜੇ ਡਿਊਟੀ ਤੋਂ ਬੀਬਾ ਜੀ ਫ੍ਰੀ ਹੋ ਜਾਂਦੇ ਸੀਗੇ। ਅਤੇ ਉਹ ਕੁਛ ਕੁ ਚੈਨਲਾਂ ਦਾ ਕਹਿਣਾ ਇਹ ਵੀ ਆ ਕਿ ਬੀਬਾ ਜੀ ਕੋਲ ਇੱਕ ਵੀਡੀਓ 'ਚ ਕੁੱਤਾ ਆ, ਕੁੱਤਾ ਕੁੱਤੇ ਦੀ ਕੀਮਤ ਲੱਖਾਂ 'ਚ ਆ ਬਈ। ਇੱਥੇ ਬੰਦੇ ਦੀ ਔਕਾਤ ਨਹੀਂ, ਕੁੱਤੇ ਦੀ ਔਕਾਤ ਪੈ ਰਹੀ। ਵਾਹ ਬਈ, ਓਏ ਹੋਏ ਖਮੋ ਜੀ, ਕੰਮ ਔਖਾ ਆ। ਬਾਕੀ ਪੰਜਾਬ ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀਗਾ, ਅਦਾਲਤ ਨੇ ਦੋ ਦਿਨ ਦਾ ਰਿਮਾਂਡ ਦਿੱਤਾ ਆ। ਪਰ ਮੇਰੇ ਸੁਣਨ 'ਚ ਆਇਆ ਵੀ ਆਪਣਾ ਸਕੂਟਰੀ ਹੈ ਇੱਕ ਇਕੱਲੀ ਭੁੰਡੀ, ਇੱਕ ਇਕੱਲੀ ਉਹਦੇ ਨਾਂ 'ਤੇ ਆ। ਬਾਕੀ ਜਿਹੜੀਆਂ ਥਾਰਾਂ ਕੋਠੀਆਂ ਆ ਉਹ ਪਤਾ ਨਹੀਂ ਕਿਹਦੇ ਨਾਂ 'ਤੇ ਆ ਜੇ। ਪੁਲਿਸ ਇਸ ਗੱਲ ਦੀ ਹੁਣ ਪੁਸ਼ਟੀ ਕਰੂਗੀ, ਪੰਜਾਬ ਪੁਲਿਸ ਪੁਸ਼ਟੀ ਕਰੂਗੀ। ਪੰਜਾਬ ਪੁਲਿਸ ਨੂੰ ਚਾਹੀਦਾ ਵੀ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ। ਜੇ ਕੋਈ ਹੋਰ ਅਪਡੇਟ ਆਇਆ ਤਾਂ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਅਤੇ ਇਹ ਆਪਦੇ ਕਾਰਜਕਾਲ ਦੇ ਦੌਰਾਨ, ਨੌਕਰੀ ਦੌਰਾਨ ਕਹਿੰਦੇ ਵੀ ਤਿੰਨ ਵਾਰੀ ਗ੍ਰਿਫਤਾਰ ਹੋ ਚੁੱਕੀ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੇ ਵਾਰੀ ਗ੍ਰਿਫਤਾਰ। ਇੱਕ ਇਹਦਾ ਸਾਥੀ ਆ ਬਲਵਿੰਦਰ ਸਿੰਘ। ਅੱਛਾ, ਕਰੋਨਾ ਕਾਲ 'ਚ ਆਂਦੇ ਵੀ ਇਹਨਾਂ ਬਹੁਤ ਨਜ਼ਾਰੇ ਲਏ ਆ ਵੀ ਐਂਬੂਲੈਂਸ ਨੂੰ ਕਰੋਨਾ ਕਾਲ 'ਚ ਕੋਈ ਰੋਕ ਨਹੀਂ ਸੀ ਹੈਗੀ। ਇਹ ਮੇਰੇ ਖਿਆਲ ਉਹਦੇ ਉਹ ਆਪਣਾ ਕਰਦੇ ਰਹੇ ਆ ਚਿੱਟੇ ਦੀ ਤਸਕਰੀ ਉਹਦੇ 'ਤੇ। ਅਤੇ ਹੁਣ ਬੀਬਾ ਜੀ ਗ੍ਰਿਫਤਾਰ ਨੇ, ਸਲਾਖਾਂ 'ਚ ਨੇ ਅਤੇ ਦੋ ਦਿਨ ਦਾ ਰਿਮਾਂਡ ਲਿਆ ਆ ਪੰਜਾਬ ਪੁਲਿਸ ਨੇ।
ਬਲਵਿੰਦਰ ਸਿੰਘ 'ਤੇ ਵੀ ਹੋਊਗੀ ਮੇਰਾ ਖਿਆਲ ਕਾਰਵਾਈ, ਜੇ ਪ੍ਰਸ਼ਾਸਨ ਕਰੂਗਾ ਤਾਂ। ਮੈਂ ਤਾਂ ਇਹੀ ਅਪੀਲ ਕਰੂੰਗਾ ਭਗਵੰਤ ਮਾਨ ਸਿੰਘ ਜੀ ਨੂੰ ਕਿ ਇਹਦੇ 'ਤੇ, ਬੀਬਾ ਜੀ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਕਈਆਂ ਦੇ ਗਰੀਬਾਂ ਦੇ ਮਾੜਿਆਂ ਦੇ ਘਰ ਤਾਂ ਢਹਿ ਗਏ ਆ। ਹੁਣ ਵੇਖਦੇ ਆ ਇਹਦੇ 'ਤੇ ਪੀਲਾ ਪੰਜਾ ਕਦੋਂ ਫਿਰਦਾ ਆ ਅਤੇ ਕੀ ਬਣਦਾ ਆ। ਲੱਖਾਂ ਲੱਖਾਂ ਦੀਆਂ ਘੜੀਆਂ, ਦੋ ਥਾਰਾਂ, ਸਕੂਟਰੀ, ਕੋਠੀ, ਮਤਲਬ ਟਲ ਜਾਓ ਜੇ ਤੁਸੀਂ ਕੋਈ ਇਹੋ ਜਿਹਾ ਕੰਮ ਕਰ ਰਹੇ ਹੋ ਜਾਂ ਕਰਨ ਦੀ ਸੋਚ ਰਹੇ ਹੋ, ਕਿਉਂਕਿ ਪੰਜਾਬ ਪੁਲਿਸ ਦੇ ਬਹੁਤ ਐਕਸ਼ਨ 'ਚ ਹੈ ਇਸ ਟਾਈਮ ਅਤੇ ਬਚੋ, ਬਚਣਾ ਵੀ ਚਾਹੀਦਾ। ਥੋੜ੍ਹੀ ਗੱਲ ਸੀਰੀਅਸ ਹੋ ਕੇ ਸੁਣੋ ਜਾਂ ਕਰੋ ਕਿ ਹਾਂ ਵੀ ਇਹ ਕੰਮ ਨਾ ਕਰੋ, ਕਿਉਂਕਿ ਤੁਹਾਡੇ ਤੁਹਾਡੇ ਦੋ ਗ੍ਰਾਮ ਤਿੰਨ ਗ੍ਰਾਮ ਵੇਚਣ ਨਾਲ ਕਿਸੇ ਦੇ ਘਰੇ ਸੱਥਰ ਵਿਛ ਸਕਦਾ ਅਤੇ ਉਹ ਕੁਛ ਨਹੀਂ। ਜੇ ਤੁਸੀਂ ਮਾੜਾ ਕੰਮ ਦਾ ਮਾੜਾ ਨਤੀਜਾ ਆ, ਜੇ ਤੁਸੀਂ ਕਰੋਗੇ ਵੀ ਲੁੱਕ ਕੇ ਕਰ ਲਓਗੇ, ਕਿੰਨਾ ਕੁ ਚਿਰ ਲੁੱਕ ਕੇ ਕਰ ਲਓਗੇ? ਤੁਸੀਂ ਆਖਰ ਨੂੰ ਫੜੇ ਜਾਓਗੇ ਅਤੇ ਚੰਗਾ ਨਹੀਂ ਲੱਗਦਾ ਕਿ ਤੁਹਾਡਾ ਮਾਂ ਪਿਓ ਬਾਅਦ 'ਚ ਕਿਸੇ ਦੀਆਂ ਮਿੰਨਤਾਂ ਕਰੇ ਜਾਂ ਕਤਰੇ। ਉਹੀ ਮਾਂ ਪਿਓ ਜਿਹਨੂੰ ਆਪਾਂ ਕੁਝ ਕਹਿਣ ਨਹੀਂ ਦਿੰਦੇ, ਉਹੀ ਮਾਂ ਪਿਓ ਮੁੜ ਕੇ ਤੁਹਾਡੇ ਪਿੱਛੇ ਜਾ ਕੇ ਕਿਸੇ ਤਰਨਾਟ ਬੰਦੇ ਦੀ, ਨੇਤਾ ਦੀ, ਕਿਸੇ ਦੀ ਵੀ ਮਿੰਨਤ ਤਰਲਾ ਕਰਦਾ ਆ। ਇਸ ਚੀਜ਼ ਤੋਂ ਬਚੋ। ਹੁਣ ਤੁਸੀਂ ਇਹ ਵੇਖੋ ਕਿ ਇਹ ਮਤਲਬ ਕਿ ਕਾਨੂੰਨ 'ਚ ਰਹਿੰਦਿਆਂ ਹੋਇਆਂ, ਕਿ ਪੰਜਾਬ ਪੁਲਿਸ 'ਚ ਰਹਿੰਦਿਆਂ ਹੋਇਆਂ ਚਿੱਟਾ ਵੇਚ ਰਹੀ ਸੀ ਲੇਡੀ, ਪਰ ਫੜੀ ਗਈ। ਅਤੇ ਇਹਦੇ ਲਿੰਕ ਵੀ ਬਹੁਤ ਆ ਕਿ ਜਿਹੜਾ ਇਹਦੇ ਨਾਲ ਉੱਥੇ ਕੋਈ ਪੰਗਾ ਲੈਂਦਾ ਸੀ ਡਿਊਟੀ ਦੌਰਾਨ ਜਾਂ ਨਾਕੇ 'ਤੇ ਕਿਸੇ ਚੀਜ਼ 'ਤੇ, ਉਹਦੀ ਵਿਚਾਰੇ ਦੀ ਬਦਲੀ ਜਾਂ ਫਿਰੋਜ਼ਪੁਰ ਜਾਂ ਕਿਤੇ ਹੋਰ ਕਰਵਾ ਦਿੱਤੀ ਜਾਂਦੇ ਸੀ। ਲਿੰਕ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲਿੰਕ। ਚਲੋ ਵੇਖਦੇ ਹਾਂ ਅਗਾਂਹ ਕੀ ਕਾਰਵਾਈ ਪੈਂਦੀ ਆ ਜਾਂ ਕੀ ਬਣਦਾ ਆ, ਉਸ ਹਿਸਾਬ ਨਾਲ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੂਜਿਆਂ ਨੂੰ ਤੁਸੀਂ ਜਿਹੜੇ ਆ ਨੱਚਦੇ ਟੱਪਦੇ ਆ, ਇਹਨਾਂ ਦੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਤੁਸੀਂ ਕਰਦੇ ਹੋ, ਪਰ ਸਾਡੇ ਚੈਨਲ ਨੂੰ ਵੀ ਫੋਲੋ ਕਰੋ ਅਤੇ ਲਾਈਕ ਸ਼ੇਅਰ ਜ਼ਰੂਰ ਕਰੋ ਕਿ ਹੋਰ ਆਪਾਂ ਚੰਗੀਆਂ ਵੀਡੀਓ ਲੈ ਕੇ ਆਈਏ। ਕਿ ਅਜੇ ਤਾਂ ਆਪਾਂ ਚਲੋ ਇਹ ਵਲੋਗ ਦਾ ਕਿੱਸਾ ਸ਼ੁਰੂ ਹੀ ਕੀਤਾ ਆ, ਅਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਠੀਕ ਹੈ ਜੀ। ਜਿਵੇਂ ਵੀ ਜਿਵੇਂ ਹੀ ਇਸ ਬਾਰੇ ਮੈਨੂੰ ਕੁਝ ਪਤਾ ਲੱਗੂਗਾ ਕਿ ਜੇ ਇਹਦੀ ਕੋਠੀ 'ਤੇ ਪੀਲਾ ਪੰਜਾ ਜਾਂ ਕੁਛ ਹੋਰ ਫਿਰੂਗਾ, ਤਾਂ ਪਹਿਲੀ ਨਿਊਜ਼ ਆਪਾਂ ਦਿਆਂਗੇ, ਪਹਿਲਾਂ ਤੁਹਾਨੂੰ ਅਪਡੇਟ ਆਪਾਂ ਦਿਆਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ 'ਚ।